ਦਰਿਆ ਜਿਹੜਾ ਆ ਉਹ ਇਸ ਟਾਈਮ ਸੱਤ ਸੌ ਅਠੱਤਰ ਤੇ ਚੱਲ ਰਿਹਾ। ਤੁਹਾਨੂੰ ਅਸੀਂ ਦੱਸਿਆ ਸੀ ਕਿ ਅਲਰਟ ਜ਼ੋਨ ਜਿਹੜਾ ਉਹ ਪਾਰ ਕਰ ਚੁੱਕਾ ਤੇ ਅਸੀਂ ਫਿਲੌਰ ਦੇ ਇਸ ਟਾਈਮ ਸ਼ਨੀ ਮੰਦਿਰ ਤੇ ਮੌਜੂਦ ਹਾਂ। ਕੁਝ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦਰਅਸਲ ਸ਼ਨੀ ਮੰਦਿਰ ਪੂਰੀ ਤਰ੍ਹਾਂ ਜਿਹੜਾ ਉਹ ਪਾਣੀ ਦੇ ਵਿੱਚ ਘਿਰ ਚੁੱਕਾ ਹੈ। ਇਸ ਤਰ੍ਹਾਂ ਜਿਹੜੇ ਬੈਰੀਕੇਡਿੰਗ ਕੀਤੀ ਗਈ ਹੈ। ਅ, ਪ੍ਰਵੇਸ਼ ਜੀ ਸਾਡੇ ਨਾਲ ਨੇ, ਕੈਮਰਾਮੈਨ ਬੰਟੀ ਕਲੇਰ ਜੀ ਸਾਡੇ ਨਾਲ ਨੇ। ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ ਔਰ ਅੰਦਰ ਜਾਣ ਤੋਂ ਜਿਹੜੇ ਸੰਗਤ ਨੂੰ ਜਿਹੜਾ ਹੈ ਉਹ ਰੋਕਿਆ ਅ, ਜਾ ਰਿਹਾ ਹੈ। ਤੇ ਇੱਕ ਵਾਰੀ ਬੰਟੀ ਜੀ, ਆਪਾਂ ਸ਼ਨੀ ਮੰਦਿਰ ਦੀਆਂ ਤਸਵੀਰਾਂ ਵੀ ਦਿਖਾ ਲਈਏ ਕਿ ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉਹ ਸ਼ਨੀ ਮੰਦਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪੂਰੀ ਤਰ੍ਹਾਂ ਪਾਣੀ ਦੀ ਗ੍ਰਿਫਤ ਵਿੱਚ ਜਿਹੜਾ ਉਹ ਸ਼ਨੀ ਮੰਦਿਰ ਜਿਹੜਾ ਉਹ ਆ ਚੁੱਕਾ ਆ। ਔਰ ਇਸ ਟਾਈਮ ਜਿਹੜਾ ਆ ਇੱਥੇ ਜਿਹੜੀ ਆ ਕੋਈ ਵੀ ਜਿਹੜੀ ਸੰਗਤ ਦੀ ਜਿਹੜੀ ਐਂਟਰੀ ਜਿਹੜੀ ਆ ਉਹ ਬੰਦ ਕੀਤੀ ਗਈ ਹੈ। ਇੱਕ ਵਾਰੀ ਇਹ ਬੈਰੀਕੇਡਿੰਗ ਕੀਤੀ ਹੋਈ ਜਿਹੜੀ ਆ ਫਿਲੌਰ ਪੁਲਿਸ ਵੱਲੋਂ ਜਿਹੜੀ ਆ ਉਹ ਬੈਰੀਕੇਡਿੰਗ ਕੀਤੀ ਹੋਈ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਬੈਰੀਕੇਡਿੰਗ ਕੀਤੀ ਗਈ ਆ, ਕਿਸ ਤਰ੍ਹਾਂ ਅ, ਸੰਗਤ ਅੱਗੇ ਨਾ ਜਾਵੇ, ਲੋਕ ਅੱਗੇ ਨਾ ਜਾਣ, ਉਹਨਾਂ ਨੂੰ ਅ, ਰੋਕਿਆ ਗਿਆ ਆ। ਕੁਝ ਲੋਕ ਜਿਹੜੇ ਆ ਉਹ ਬਾਹਰ ਖੜੇ ਹੋਏ ਜ਼ਰੂਰ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ। ਸੋ ਇੱਕ ਵਾਰੀ ਤ- ਨੇੜੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਦੇ ਆ। ਇਹ ਸ਼ਨੀ ਮੰਦਿਰ ਦੀਆਂ ਤਸਵੀਰਾਂ ਨੇ, ਸ਼ਨੀ ਮੰਦਿਰ ਦੀਆਂ ਤਸਵੀਰਾਂ ਨੇ। ਬਿਲਕੁਲ ਬੰਦ ਹੋ ਚੁੱਕਾ ਆ ਔਰ ਜਿਹੜਾ ਕਿ ਸੰਗਤ ਲਈ ਜਿਹੜਾ ਖੁੱਲਾ ਰਹਿੰਦਾ ਸੀ, ਇੱਥੇ ਜਿਹੜਾ ਪਾਣੀ ਜਿਹੜਾ ਆ ਉਹ ਆ ਚੁੱਕਾ ਆ। ਇੱਧਰ ਹੀ ਜਿਹੜਾ ਪਾਣੀ ਜਿਹੜਾ ਅੱਗੇ ਜਾਣ ਦੀ ਸੰਭਾਵਨਾ ਹੈ, ਕਿਉਂਕਿ ਬਹੁਤ ਸਾਰਾ ਇਲਾਕਾ ਜਿਹੜਾ ਉਹ ਨੀਵਾਂ ਇਲਾਕਾ ਆ, ਉੱਥੇ ਜਿਹੜਾ ਪਾਣੀ ਜਿਹੜਾ ਉਹ ਜਾ ਸਕਦਾ ਆ। ਇਸ ਟਾਈਮ ਅਸੀਂ ਸ਼ਨੀ ਮੰਦਿਰ ਦੇ ਵਿੱਚ ਆ। ਤੁਸੀਂ ਦੇਖ ਹੀ ਰਹੇ ਹੋਣੇ ਆ ਕਿ ਜੇਕਰ ਅੱਗੇ ਵਧਿਆ ਜਾਵੇ ਤਾਂ ਪਾਣੀ ਜਿਹੜਾ ਆ ਲਗਭਗ ਜਿਹੜਾ ਆ ਉਹ ਚਾਰ ਫੁੱਟ ਪਾਣੀ ਜਿਹੜਾ ਆ ਉਹ ਸ਼ਨੀ ਮੰਦਿਰ ਦੇ ਵਿੱਚ ਆ ਚੁੱਕਾ ਹੈ। ਜਿਹੜੀਆਂ ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋਣੇ ਆ, ਇਹ ਇਹ ਪ੍ਰਸਿੱਧ Shani Mandir ਆ ਜਿਹੜਾ ਫਿਲੌਰ ਦਾ, ਜਿਹੜਾ ਕਿ ਪਾਣੀ ਦੀ ਅ, ਗ੍ਰਿਫਤ ਵਿੱਚ ਆ ਚੁੱਕਾ ਆ। ਔਰ ਰਾਤ ਰਾਤ ਜਿਹੜਾ ਪਾਣੀ ਆਇਆ ਉਹਨੇ ਜਿਹੜੀ ਆ ਇੱਥੇ ਜਿਹੜੀ ਐਂਟਰੀ ਕੀਤੀ, ਜਿਹੜਾ ਰਾਤੀ ਇੱਕ ਲੱਖ ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਉਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਉਹ ਵਧਿਆ। ਪਾਣੀ ਦਾ ਲੈਵਲ ਵੱਧ ਕੇ ਜਿਹੜਾ ਉਹ ਲਗਭਗ ਤਿੰਨ ਫੁੱਟ ਜਿਹੜਾ ਸਭ ਪੂਰੇ ਸਤਲੁਜ ਦਰਿਆ ਦੇ ਵਿੱਚ ਪਾਣੀ ਵਧਿਆ ਔਰ ਵਧਣ ਦੇ ਕਾਰਨ ਹੀ ਜਿਹੜਾ ਇਹ ਸ਼ਨੀ ਮੰਦਿਰ ਵਿੱਚ ਜਿਹੜਾ ਉਹ ਪਾਣੀ ਨੇ ਜਿਹੜਾ ਪ੍ਰਵੇਸ਼ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਸ਼ਨੀ ਮੰਦਿਰ ਫਿਲੌਰ ਦਾ ਜਿਹੜਾ ਬੰਦ ਪਿਆ। ਇੱਕ ਵਾਰੀ ਬੰਟੀ ਭਾ ਦਿਖਾ ਦਈਏ ਆਪਾਂ ਕਿ ਕਿਸ ਤਰ੍ਹਾਂ ਜਿਹੜਾ ਸਾਰਾ ਹੀ ਇਹ ਸ਼ਨੀ ਮੰਦਿਰ ਜਿਹੜਾ ਉਹ ਬੰਦ ਪਿਆ ਔਰ ਸ਼ਨੀ ਮੰਦਿਰ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰਿਆ ਪਿਆ। ਇਹ ਇਲਾਕਾ ਜਿਹੜਾ ਆ ਪਾਣੀ ਦੀ ਮਾਰ ਹੇਠ ਜਿਹੜਾ ਆ ਚੁੱਕਾ ਹੈ। ਇਹ ਇਸ ਪਾਸੇ ਵੀ ਤੁਸੀਂ ਦੇਖ ਰਹੇ ਹੋਣੇ ਆ, ਇੱਧਰ ਵੀ ਤੁਹਾਨੂੰ ਤਸਵੀਰਾਂ ਅਸੀਂ ਕੋਲ ਤੋਂ ਦਿਖਾਉਂਦੇ ਆ। ਐਂਟਰੀ ਬਿਲਕੁਲ ਬੰਦ ਹੋ ਚੁੱਕੀ ਆ ਔਰ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ, ਜਿਹੜੇ Daily Post Punjabi ਨਾਲ ਦਰਸ਼ਕ ਜੁੜੇ ਆ, ਉਹਨਾਂ ਨਾਲ ਅਸੀਂ ਉਹਨਾਂ ਨੂੰ ਅਸੀਂ ਦੱਸ ਦਈਏ ਕਿ ਜੇਕਰ ਅੱਜ ਰਾਤ ਨੂੰ ਪਾਣੀ ਹੋਰ ਛੱਡਿਆ ਜਾਂਦਾ ਤਾਂ ਸਿਰਫ ਦੋ ਫੁੱਟ ਪਾਣੀ ਜਿਹੜਾ ਉਹ ਡੇਂਜਰ ਜ਼ੋਨ ਤੋਂ ਥੱਲੇ, ਜੇਕਰ ਹੋਰ ਪਾਣੀ ਛੱਡਿਆ ਜਾਂਦਾ ਤਾਂ ਇਹ ਪਾਣੀ ਜਿਹੜਾ ਆ ਇਸ ਸਾਈਡ ਨੂੰ ਆ ਜਿਹੜਾ ਤਲਵਣ ਸਾਈਡ, ਮੀਓਵਾਲ ਸਾਈਡ ਜਿਹੜੇ ਆ ਉਧਰਲੇ ਪਾਸੇ ਭਾਰੀ ਜਿਹੜੀ ਤਬਾਹੀ ਜਿਹੜੀ ਮਚਾ ਸਕਦਾ। ਪਰ ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਸ਼ਨੀ ਮੰਦਿਰ ਤੋਂ ਜਿਹੜੀਆਂ ਇਹ ਦਿਖਾ ਰਹੇ ਹਾਂ। ਤੁਸੀਂ ਦੇਖ ਹੀ ਰਹੇ ਹੋਣੇ ਆ ਕਿ ਕਿਸ ਤਰ੍ਹਾਂ ਪੂਰੀ ਤਰ੍ਹਾਂ ਜਿਹੜਾ ਸ਼ਨੀ ਮੰਦਿਰ ਜਿਹੜਾ ਉਹ ਪਾਣੀ ਵਿੱਚ ਤੈਰਦਾ ਹੋਇਆ, ਡੁੱਬਿਆ ਹੋਇਆ ਜਿਹੜਾ ਦਿਖਾਈ ਦਿੰਦਾ। ਲੱਖਾਂ ਲੋਕਾਂ ਦੀ ਆਸਥਾ ਜਿਹੜੀ ਇੱਥੇ ਇਸ ਪਵਿੱਤਰ ਸਥਾਨ ਦੇ ਨਾਲ ਜੁੜੀ ਹੋਈ ਆ। ਲੋਕ ਜਿਹੜੇ ਹਰ ਸ਼ਨੀਵਾਰ ਜਿਹੜੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਜਿਹੜੀ ਆਉਂਦੀ ਆ, ਉਹਨਾਂ ਨੂੰ ਕਿਤੇ ਨਾ ਕਿਤੇ ਭਾਰੀ ਪਰੇਸ਼ਾਨੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ। ਇੱਕ ਵਾਰੀ ਤਸਵੀਰਾਂ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨਵੀਂ ਅਪਡੇਟ ਲਈ ਤੁਸੀਂ ਜੁੜੇ ਰਹੋ Daily Post Punjabi ਦੇ ਨਾਲ, ਕਿਉਂਕਿ ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਔਰ ਪਿਛਲੇ ਕੁਝ ਦਿਨਾਂ ਤੋਂ ਅਸੀਂ ਲਗਾਤਾਰ ਸਤਲੁਜ ਪੁਲ ਤੇ ਜਿਹੜੇ ਬਣੇ ਹੋਏ ਆ ਔਰ ਸਾਡਾ ਇਹ ਫਰਜ਼ ਬਣਦਾ ਕਿ ਤੁਹਾਨੂੰ ਅਸੀਂ ਸਹੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਲੈ ਕੇ ਆਈਏ। ਨਵੀਂ ਅਪਡੇਟ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਬੰਟੀ ਕਲੇਰ, ਪ੍ਰਵੇਸ਼ ਕਾਲ ਦੇ ਨਾਲ ਲਾਲ ਕਮਲ, Daily Post Punjabi ਲਈ।